ਮੰਚ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਸਾਰੀ ਲੀਡਰਸ਼ਿਪ ਤੇ ਸਾਹਮਣੇ ਬੈਠੇ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ, ਵੱਖ-ਵੱਖ ਹਲਕਿਆਂ ਤੋਂ ਆਏ ਸਾਡੇ ਵਰਕਰ ਸਾਹਿਬਾਨ, ਗੁਰੂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ। ਬਾਈ ਮਾੜਾ ਜਿਹਾ ਗੱਜ ਕੇ ਫਤਿਹ ਬੁਲਾ ਦਿਓ ਯਾਰ, ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਬਹੁਤ ਧੰਨਵਾਦ। ਆਪਾਂ ਅੱਜ ਪੰਜਾਬ ਦੇ ਵੱਖ-ਵੱਖ ਕੋਨਿਆਂ ਚੋਂ ਇੱਕ ਵਿਸ਼ੇਸ਼ ਮਕਸਦ ਲਈ ਇਕੱਠੇ ਹੋਏ ਹਾਂ। ਬਰਸਟ ਸਾਹਿਬ ਨਾਲ ਮੈਂ ਗੱਲ ਕਰ ਰਿਹਾ ਸੀ, ਉਹ ਕਹਿੰਦੇ ਵੀ ਕੰਮ ਦੀ ਰੁੱਤ ਹੈ, ਉਹਦੇ ਬਾਵਜੂਦ ਵੀ ਅੱਜ ਵੱਖ-ਵੱਖ ਏਰੀਆ ਚੋਂ ਸਾਡੇ ਵਰਕਰ ਸਾਹਿਬਾਨ ਇਸ ਗੱਲ ਦੇ ਲਈ ਸਾਡੇ ਨਾਲ ਖੜੇ ਨੇ ਕਿ ਪੰਜਾਬ ਦੀ ਇਸ ਵੇਲੇ ਜਿਹੜੀ ਹੋਂਦ ਹੈ, ਪੰਜਾਬ ਦੀ ਅਮਨ ਤੇ ਸ਼ਾਂਤੀ ਨੂੰ ਖਤਰਾ ਹੈ। ਜਦੋਂ ਲੀਡਰ ਆਫ ਆਪੋਜੀਸ਼ਨ ਇਹ ਗੱਲ ਕਹਿਣ ਕਿ 50 ਦੇ ਕਰੀਬ ਬੰਬ ਆਏ ਸੀ, ਇੰਨੇ ਚੱਲ ਗਏ, ਇੰਨੇ ਅਜੇ ਅਣਚੱਲੇ ਪਏ ਨੇ, ਤਾਂ ਮੀਡੀਆ ਵਾਲੇ ਮੈਨੂੰ ਸਵਾਲ ਕਰ ਰਹੇ ਸੀ ਕਿ ਬਾਜਵਾ ਜੀ ਕਹਿ ਰਹੇ ਨੇ ਕਿ ਕਾਲੀਆ ਜੀ ਦੇ ਘਰੇ ਬੰਬ ਚੱਲ ਗਿਆ, ਉੱਥੇ ਬੰਬ ਚੱਲ ਗਿਆ, ਉੱਥੇ ਬੰਬ ਚੱਲ ਗਿਆ। ਤਾਂ ਮੈਂ ਉਹਨੂੰ ਇਹ ਸਵਾਲ ਕਰਿਆ ਕਿ ਜੇ ਬਾਜਵਾ ਜੀ ਸਮੇਂ ਸਿਰ ਦੱਸ ਦਿੰਦੇ ਕਿ ਇਹ ਬੰਬ ਆਏ ਹੋਏ ਨੇ, ਮਾਨ ਸਾਹਿਬ ਤੁਸੀਂ ਫੜ ਲਓ, ਤਾਂ ਵੀ ਕਾਲੀਆ ਜੀ ਦੇ ਘਰੇ ਵੀ ਨਹੀਂ ਸੀ ਬੰਬ ਚੱਲਣਾ। ਜਿਹੜਾ ਉਹ ਕਹਿੰਦੇ ਇੱਥੇ ਚੱਲ ਗਿਆ, ਉੱਥੇ ਚੱਲ ਗਿਆ, ਇਹ ਵੀ ਨਹੀਂ ਸੀ ਚੱਲਣਾ। ਫਿਰ ਅਗਲਾ ਸਵਾਲ ਮੀਡੀਆ ਨੇ ਕਰਿਆ ਕਿ ਬਾਜਵਾ ਜੀ ਕਹਿੰਦੇ ਨੇ ਕਿ ਗੈਂਗਸਟਰ ਫੋਨ ਕਰਦੇ ਨੇ, ਧਮਕੀਆਂ ਦਿੰਦੇ ਨੇ। ਮੈਂ ਬੇਨਤੀ ਕਰਦਾ ਬਾਜਵਾ ਜੀ, ਛੋਟੇ ਭਰਾ ਦੇ ਰੂਪ ਵਿੱਚ ਤੁਹਾਨੂੰ, ਜੇ ਇਹਦੇ ਬਾਰੇ ਵੀ ਤੁਹਾਨੂੰ ਕੋਈ ਜਾਣਕਾਰੀ ਹੈ ਤਾਂ ਤੁਸੀਂ ਦੱਸ ਦਿਓ, ਤਾਂ ਤੁਹਾਡਾ ਸਨਮਾਨ ਕਰਾਂਗੇ, ਕਿਉਂਕਿ ਤੁਸੀਂ ਪੰਜਾਬ ਦੇ ਆਪਣੇ ਆਪ ਨੂੰ ਹਾਮੀ ਪਰਿਵਾਰ ਕਹਾਉਂਦੇ ਹੋ, ਐਡੇ ਐਡੇ ਅਹੁਦਿਆਂ ਤੇ ਬਿਰਾਜਮਾਨ ਰਹੇ ਹੋ, PWD ਮੰਤਰੀ ਰਹੇ ਹੋ, ਪੰਜਾਬ ਦੇ ਪ੍ਰਧਾਨ ਵੀ ਰਹੇ ਹੋ। ਅੱਜ ਮੁੱਖ ਮੰਤਰੀ ਸਾਹਿਬ ਤੋਂ ਦੂਜਾ ਅਹੁਦਾ ਜਿਹੜਾ ਲੀਡਰ ਆਫ ਆਪੋਜੀਸ਼ਨ ਦਾ ਹੁੰਦਾ, ਉਹ ਵੀ ਤੁਹਾਡੇ ਕੋਲ ਹੈ। ਤੁਸੀਂ ਆਪਣਾ ਜਿਹੜਾ ਸਕਾਰਾਤਮਕ ਰੋਲ ਅਦਾ ਕਰੋ, ਕਿਉਂਕਿ ਕਿਤੇ ਨਾ ਕਿਤੇ ਪੰਜਾਬੀਆਂ ਨੇ ਤੁਹਾਨੂੰ ਬਹੁਤ ਵੱਡਾ ਮਾਣ ਦਿੱਤਾ ਹੈ। ਐਡੇ ਐਡੇ ਅਹੁਦਿਆਂ ਤੇ ਤੁਸੀਂ ਬਿਰਾਜਮਾਨ ਹੋ, ਸਰਕਾਰਾਂ ਦਾ ਵੀ ਤੁਸੀਂ ਨਿੱਘ ਮਾਣਿਆ ਹੋਇਆ, ਤੇ ਆਪਣਾ ਫਰਜ਼ ਅਦਾ ਕਰੋ। ਜੇ ਤੁਸੀਂ ਸਮੇਂ ਸਿਰ ਦੱਸ ਦਿਓ ਕਿ ਇਹ ਬੰਬ ਕਿੱਥੇ ਪਏ ਨੇ, ਮੈਂ ਸਮਝਦਾ ਵੀ ਹਜ਼ਾਰਾਂ ਜਾਨਾਂ ਬਚ ਜਾਣਗੀਆਂ ਤੇ ਜਿਹੜੇ ਪਹਿਲਾਂ ਵੀ ਨੁਕਸਾਨ ਹੋਏ ਨੇ ਉਹ ਵੀ ਨਹੀਂ ਸੀ ਹੋਣੇ। ਬਾਜਵਾ ਜੀ, ਮੈਂ ਤੁਹਾਡੀ ਦਾਦ ਦਿੰਨਾ ਕਿ ਤੁਹਾਡੀ CID ਕਿੰਨੀ ਤਕੜੀ ਹੈ। ਮੈਂ ਸਮਝਦਾ ਵੀ ਤੁਹਾਡੇ ਜਿਹੜੇ ਪਰਿਵਾਰ ਦੇ ਪੁਰਾਣੇ ਸਬੰਧ ਨੇ ਉਹ ਕਿੰਨੇ ਮਜ਼ਬੂਤ ਨੇ ਕਿ ਸਾਡੇ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਕੋਲੇ ਗ੍ਰਹਿ ਵਿਭਾਗ ਵੀ ਹੈ, ਉਹਨਾਂ ਨੂੰ ਤਾਂ ਇਸ ਗੱਲ ਦੀ ਜਾਣਕਾਰੀ ਨਹੀਂ ਮਿਲੀ। ਸਾਡੇ ਮਾਣਯੋਗ DGP ਗੌਰਵ ਯਾਦਵ ਸਾਹਿਬ, ਜਿਹੜੇ ਕਿ ਪੜ੍ਹਾਈਆਂ ਕਰ ਕਰਕੇ ਐਡੇ ਐਡੇ ਅਹੁਦਿਆਂ ਤੇ ਬੈਠੇ ਨੇ ਆਪਣੀ ਕਾਬਲੀਅਤ ਦੇ ਸਿਰ ਤੇ, ਉਹਨਾਂ ਨੂੰ ਬਿਲਕੁਲ ਨਹੀਂ ਪਤਾ ਲੱਗਿਆ ਕਿ ਇਹ ਬੰਬ ਕਦੋਂ ਆ ਗਏ, ਕਿੱਥੋਂ ਆ ਗਏ ਤੇ ਕਿੱਥੇ ਪਏ ਨੇ। ਮੈਂ ਤੁਹਾਡੀ ਦਾਦ ਦਿੰਦਾ ਕਿ ਤੁਹਾਡੀ ਜਿਹੜੀ ਹੈ ਸੀਆਈਡੀ ਹੈ, ਤੁਹਾਡੇ ਜਿਹੜੇ ਅੰਦਰੂਨੀ ਲਿੰਕ ਨੇ ਪੁਰਾਣੇ ਪਰਿਵਾਰਕ, ਉਹਨਾਂ ਨਾਲ ਤੁਹਾਡਾ ਬਹੁਤ ਹੀ ਵੱਡਾ ਤਕੜਾ ਸਬੰਧ ਹੈ। ਤੇ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਹੱਥ ਜੋੜ ਕੇ ਕਿ ਤੁਸੀਂ ਜਿਹੜੇ ਬੰਬ ਜਿਹੜੇ ਰਹਿੰਦੇ ਨੇ, ਉਹ ਕਿੱਥੇ ਪਏ ਨੇ ਦੱਸ ਦਿਓ। ਤੁਹਾਡਾ ਅਸੀਂ ਬਹੁਤ ਬਹੁਤ ਵੱਡਾ ਧੰਨਵਾਦ ਵੀ ਕਰਾਂਗੇ ਤੇ ਹੋ ਸਕਦਾ ਕਿਤੇ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਕੇ ਤੁਹਾਡਾ ਸਨਮਾਨ ਵੀ ਰੱਖ ਦਈਏ, ਤੇ ਨਹੀਂ ਤਾਂ ਆਪਣੇ ਤੇ ਜਿਹੜੀ ਹੈ ਕਾਰਵਾਈ ਲਈ ਤੁਸੀਂ ਤਿਆਰ ਰਹੋ, ਕਿਉਂਕਿ ਕਿਤੇ ਨਾ ਕਿਤੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਖਤਰਾ ਹੈ। ਅੱਜ ਦੇ ਇਸ ਧਰਨੇ ਵਿੱਚ ਪਹੁੰਚੇ ਮੇਰੇ ਨਾਲ ਆਏ ਸਾਰੇ ਆਪਣੇ ਵਰਕਰ ਸਾਥੀਆਂ ਦਾ, ਪੰਜਾਬ ਦੇ ਵੱਖ-ਵੱਖ ਕੋਨਿਆਂ ਚੋਂ ਆਏ ਲੋਕਾਂ ਦਾ, ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਅਤੇ ਕਰੜੇ ਸ਼ਬਦਾਂ ਵਿੱਚ ਨਿੰਦਿਆ ਕਰਦਾ ਕਿ ਬਾਜਵਾ ਜੀ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੈਂ ਤੁਹਾਨੂੰ ਸਾਰਿਆਂ ਤੋਂ ਗਵਾਹੀ ਭਰਾਉਣਾ, ਹੱਥ ਖੜੇ ਕਰਕੇ ਜਵਾਬ ਦੇਣਾ ਕਿ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਬਾਜਵੇ ਤੇ, ਬਾਜਵਾ ਜੀ ਤੇ ਕਾਰਵਾਈ ਹੋਣੀ ਚਾਹੀਦੀ ਹੈ। ਬਹੁਤ ਮਿਹਰਬਾਨੀ ਤੁਹਾਡਾ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਇਨਕਲਾਬ ਜਿੰਦਾਬਾਦ ਜ਼ੋਰ ਦੀ, ਇਨਕਲਾਬ। ਬਹੁਤ ਧੰਨਵਾਦ।